ਆਪਰੇਸ਼ਨ ਬਲੂ ਸਟਾਰ ਹੋਇਆ ਚੁਰਾਸੀ, ਲੋਕੀ ਸਿੱਧੇ ਸਿੱਧੇ congress ਨੂੰ ਜ਼ਿੰਮੇਦਾਰ ਮੰਨਦੇ ਆ, ਲੇਕਿਨ ਪੰਜਾਬ ਦੇ ਵਿੱਚ ਉਹੀ ਸਿੱਖਾਂ ਨੇ congress ਨੂੰ ਵੋਟ ਪਾ ਕੇ ਤਿੰਨ ਵਾਰ ਸਰਕਾਰ ਬਣਾ ਦਿੱਤੀ।
ਜਾਂ ਜਿਹੜੀਆਂ ਚੋਣਾਂ ਲੰਘੀਆਂ ਨੇ, ਉਹਨਾਂ ਚੋਣਾਂ 'ਚ ਸੁਨੀਲ ਜਾਖੜ ਐਪਰੋਪ੍ਰੀਏਟ ਕੰਮ ਨਹੀਂ ਕਰ ਸਕੇ, ਇਸ ਕਰਕੇ ਹੁਣ ਇਹ ਚਰਚਾਵਾਂ ਨੇ ਕਿ ਸੁਨੀਲ ਜਾਖੜ ਘਰ ਵਾਪਸੀ ਮਾਰ ਸਕਦੇ ਨੇ।
congress ਦਾ ਜੋ ਪਿਛਲੇ ਟਾਈਮ ਤੋਂ ਚੱਲਦਾ ਆ ਰਿਹਾ ਨਾ ਪ੍ਰਿੰਸੀਪਲ ਕਿ ਸਟੇਟ ਦਾ ਪ੍ਰੈਜ਼ੀਡੈਂਟ ਹਿੰਦੂ ਲਗਾ ਦਿਓ ਔਰ ਚੀਫ ਮਿਨਿਸਟਰ ਜੱਟ ਸਿੱਖ ਲੈ ਆਓ ਜਾਂ ਚੀਫ ਮਿਨਿਸਟਰ ਦਲਿਤ ਲੈ ਆਓ। ਨੂੰ ਭਾਵੇਂ ਪਹਿਲਾਂ ਕੋਈ ਅਹਿਮੀਅਤ ਇੰਨਾ ਵਰਡ ਦੀ ਨਹੀਂ ਸੀ, ਲੇਕਿਨ ਦੋ ਹਜ਼ਾਰ ਚੌਦਾਂ ਤੋਂ ਬਾਅਦ ਨਰਿੰਦਰ ਮੋਦੀ ਦੀ ਸਰਕਾਰ ਨੇ ਹਰ ਇੱਕ ਪਾਰਟੀਆਂ ਨੂੰ ਸੋਚਣ ਲਈ ਮਜਬੂਰ ਕਰਤਾ ਮਜਬੂਰ ਕਰਤਾ ਕਿ ਹਿੰਦੂ ਇੱਕ ਪਲੇਟਫਾਰਮ ਹੈ, ਹਿੰਦੂ ਇੱਕ ਵੋਟਰ ਹੈ, ਹਿੰਦੂ ਨੂੰ ਇੱਕ ਪਲੇਟਫਾਰਮ ਦੇਣਾ ਪਏਗਾ। ਕਿ ਜੇ ਅਸੀਂ ਸਟੇਟਾਂ ਦੇ ਪ੍ਰੈਜ਼ੀਡੈਂਟ ਹਿੰਦੂ ਨਹੀਂ ਬਣਾਵਾਂਗੇ ਜਾਂ ਹਿੰਦੂਆਂ ਨੂੰ ਬਿਹਤਰ ਆਪਾਂ ਉਹਨਾਂ ਨੂੰ ਪਲੇਟਫਾਰਮ ਪਾਰਟੀਆਂ ਨਹੀਂ ਦੇਣਗੀਆਂ, ਤੇ ਇਹਦਾ ਖਮਿਆਜਾ ਭੁਗਤਣਾ ਪਏਗਾ। ਪਿਛਲੀਆਂ ਦੋ ਹਜ਼ਾਰ ਬਾਈ ਦੀਆਂ ਆਪਾਂ ਚੋਣਾਂ ਦੇਖੀਏ ਤੇ ਮੁਕੇਰੀਆਂ ਤੇ ਪਠਾਨਕੋਟ ਦੋ ਸੀਟਾਂ ਹੀ ਜਿੱਤੀਆਂ ਤੇ ਦੋਨੋਂ ਹਿੰਦੂ ਬੈਲਟ ਦੀਆਂ ਸੀਟਾਂ। ਰਾਜਾ ਵੜਿੰਗ is a ਜੱਟ, ਉਹ ਪੰਜਾਬੀ ਜੱਟ ਹੈ। ਲੋਕ ਸਭਾ ਦੇ ਵਿੱਚ ਵਿਪੱਖ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ ਉਹ ਜੱਟ ਹੈ। congress ਜੱਟਾਂ ਦੇ ਸਹਾਰੇ ਚੱਲ ਸਕਦੀ ਹੈ, ਲੇਕਿਨ ਹਿੰਦੂਆਂ ਨੂੰ ਇਗਨੋਰ ਨਹੀਂ ਕੀਤਾ ਜਾ ਸਕਦਾ। ਧੜਾ ਪ੍ਰਤਾਪ ਸਿੰਘ ਬਾਜਵਾ ਅਲੱਗ ਬਣਾਈ ਫਿਰਦਾ, ਰਾਜਾ ਵੜਿੰਗ ਅਲੱਗ ਬਣਾਈ ਫਿਰਦਾ, ਚਰਨਜੀਤ ਸਿੰਘ ਚੰਨੀ ਅਲੱਗ ਬਣਾਈ ਫਿਰਦਾ। ਕਿ ਜਿਹੜਾ ਸ਼ਹਿਰੀ ਵਰਗ ਹੈ ਨਾ, ਹਿੰਦੂਆਂ ਦਾ ਵਰਗ ਹੈ ਜਿਹੜਾ, ਇਹਨਾਂ ਦੀਆਂ ਵੋਟਾਂ ਦੇ ਨਾਲ ਸਰਕਾਰ ਤੈਅ ਹੁੰਦੀ ਹੈ।
ਪੰਜਾਬ ਦੀ ਸਿਆਸਤ ਵਿੱਚ ਜਿੱਥੇ ਇੱਕ ਪਾਸੇ ਸੁਖਬੀਰ ਸਿੰਘ ਬਾਦਲ ਤੇ ਸ਼੍ਰੋਮਣੀ ਅਕਾਲੀ ਦਲ ਦੀ ਚਰਚਾ ਇਸ ਵੇਲੇ ਭਾਰੀ ਹੈ, ਉੱਥੇ ਦੂਜੇ ਪਾਸੇ ਇੱਕ ਹੋਰ ਚਰਚਾ ਛਿੜ ਗਈ ਹੈ ਕਿ ਕੀ congress ਪਾਰਟੀ ਦੇ ਪ੍ਰਧਾਨ ਬਦਲੇ ਜਾ ਸਕਦੇ ਨੇ, ਕੀ ਅਮਰਿੰਦਰ ਸਿੰਘ ਰਾਜਾ ਵੜਿੰਗ ਦੀ ਪ੍ਰਧਾਨਗੀ ਖੋਹੀ ਜਾ ਸਕਦੀ ਹੈ? ਔਰ ਦੂਜੇ ਪਾਸੇ ਇੱਕ ਹੋਰ ਵੱਡੀ ਚਰਚਾ ਕਿ ਸੁਨੀਲ ਜਾਖੜ congress ਪਾਰਟੀ ਦੇ ਵਿੱਚ ਘਰ ਵਾਪਸੀ ਕਰ ਸਕਦੇ ਨੇ। ਇਹ ਕੁਝ ਸ਼ੰਕੇ ਜਿਹੜੇ ਨੇ ਫਿਲਹਾਲ ਪੰਜਾਬ ਦੀ ਸਿਆਸਤ ਵਿੱਚ ਖੜੇ ਹੋ ਰਹੇ ਨੇ, ਖਾਸ ਕਰਕੇ ਮੀਡੀਆ ਦੇ ਵਿੱਚ ਉਭਾਰੇ ਜਾ ਰਹੇ ਨੇ, ਔਰ ਇਹਨਾਂ ਮਸਲਿਆਂ ਦੇ ਆਧਾਰ ਦੇ ਉੱਤੇ ਸੁਨੀਲ ਜਾਖੜ ਵਾਲਾ ਜਿਹੜਾ ਕਨਸੈਪਟ ਹੈ ਉਹ ਲੋਕ ਫਿਲਹਾਲ ਸ਼ਾਇਦ ਉਸ ਤਰ੍ਹਾਂ ਕਨਸੀਵ ਨਹੀਂ ਕਰਦੇ ਪਏ ਜਿਸ ਤਰ੍ਹਾਂ ਉਹ ਫੈਲਦਾ ਪਿਆ। ਇਹਨਾਂ ਚੀਜ਼ਾਂ ਦੇ ਉੱਤੇ ਗੱਲਬਾਤ ਕਰਨ ਲਈ ਸਾਡੇ ਨਾਲ ਸੀਨੀਅਰ ਪੱਤਰਕਾਰ ਡਾਕਟਰ ਸੁਰਿੰਦਰਪਾਲ ਮੌਜੂਦ ਨੇ। ਉਹਨਾਂ ਤੋਂ ਜਾਣਨ ਦੀ ਕੋਸ਼ਿਸ਼ ਕਰਦੇ ਹਾਂ ਕਿ ਜਿੰਨੇ ਤੱਥ ਤੁਹਾਨੂੰ ਦੱਸੇ ਨੇ ਇਹਨਾਂ ਦੇ ਵਿੱਚ ਕਿੰਨੀ ਕੁ ਸੱਚਾਈ ਹੈ। ਡਾਕਟਰ ਸਾਹਿਬ, ਸਮਾਂ ਦਿੱਤਾ, ਬਹੁਤ ਸ਼ੁਕਰੀਆ।
ਬਹੁਤ ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ।
ਸ਼ੁਰੂਆਤ ਕਰਦੇ ਹਾਂ congress ਪਾਰਟੀ ਦੀ ਪ੍ਰਧਾਨਗੀ ਤੋਂ। ਚਰਚਾ ਛਿੜ ਗਈ ਹੈ ਕਿ ਹੁਣ congress ਪਾਰਟੀ ਨੂੰ ਪੰਜਾਬ ਦੇ ਅੰਦਰ ਇੱਕ ਨਵਾਂ ਪ੍ਰਧਾਨ ਚਾਹੀਦਾ ਹੈ, ਰਾਜਾ ਵੜਿੰਗ ਦੀ ਕੁਰਸੀ ਜਿਹੜੀ ਹੈ ਉਹ ਖਤਮ ਹੋ ਸਕਦੀ ਹੈ।
ਨਹੀਂ ਦੇਖੋ, ਇੱਦਾਂ ਨਹੀਂ ਹੁੰਦਾ ਯਾਰ, ਖਤਮ ਵਾਲਾ ਅਲਫਾਜ਼ ਮੈਨੂੰ ਲੱਗਦਾ ਕਿ ਆਪਣੀ ਇਸ ਇਹਦੇ ਉੱਤੇ ਬਿਲਕੁਲ ਸਟੀਕ ਨਹੀਂ ਬੈਠਦਾ। ਰਾਜਾ ਅਮਰਿੰਦਰ ਵੜਿੰਗ is member parliament, ਲੋਕ ਸਭਾ ਦੇ ਸਦੱਸਿਆ ਨੇ, ਉਹਨਾਂ ਦੇ ਮੋਢਿਆਂ ਦੇ ਉੱਤੇ ਆਪਣੀ ਇੱਕ ਲੋਕ ਸਭਾ ਹਲਕੇ ਦੀ ਜ਼ਿੰਮੇਵਾਰੀ ਹੈ। ਨਾਲ ਦੇ ਨਾਲ ਗਿੱਦੜਬਾਹਾ, ਜਿੱਥੋਂ ਉਹ ਸਾਬਕਾ ਐਮ ਐਲ ਏ ਨੇ, ਉਹਨਾਂ ਦੀ ਵਾਈਫ ਅੰਮ੍ਰਿਤਾ ਜਿਹੜੀ ਹੈ ਰਾਜਾ ਵੜਿੰਗ ਉੱਥੋਂ ਚੋਣ ਲੜਨ ਦੀ ਤਿਆਰੀ ਕਰ ਰਹੀ ਹੈ। ਬੜਾ ਲੰਬਾ ਬੋਝ ਹੋ ਜਾਂਦਾ ਯਾਰ ਮੋਢਿਆਂ 'ਤੇ। ਇੱਕ ਕੌਂਸਲਰ ਜਿਹੜਾ ਉਹਦੇ ਮੋਢਿਆਂ ਦੇ ਉੱਤੇ ਤਿੰਨ ਤੋਂ ਚਾਰ ਹਜ਼ਾਰ ਬੰਦੇ ਦੇ ਵੋਟ ਦਾ ਹੁੰਦਾ ਭਾਰ। ਲੋਕ ਸਭਾ ਦਾ ਹਲਕਾ ਜਿਹੜਾ ਹੁੰਦਾ, ਉਹਦੇ 'ਚ ਘੱਟੋ ਘੱਟ ਅੱਠ ਨੌ ਵਿਧਾਨ ਸਭਾ ਸੈਗਮੈਂਟ ਹੁੰਦੀਆਂ ਅਤੇ ਤੁਸੀਂ ਉਹਨੂੰ ਗਿਣਤੀ ਜੇ ਕਰੋ ਤਾਂ ਕਰੀਬ ਦਸ ਤੋਂ ਪੰਦਰਾਂ ਲੱਖ ਵੋਟਰ ਜਿਹੜਾ ਇੱਕ ਵਿਧਾਨ ਸਭਾ ਲੋਕ ਸਭਾ ਹਲਕੇ ਦਾ ਹੁੰਦਾ। ਇਹ ਕੋਈ ਆਸਾਨ ਕੰਮ ਨਹੀਂ ਹੁੰਦਾ ਬਈ ਆਪਣੀ ਲੋਕ ਸਭਾ ਦੇ ਹਲਕੇ ਦੇ ਲਈ ਕੁਛ ਕਰਨਾ। ਜੇ ਤੁਸੀਂ ਇੱਕ ਸਟੇਟ ਦੀ ਪ੍ਰਧਾਨਗੀ ਵੀ ਰੱਖੋਗੇ, ਲੋਕ ਸਭਾ ਹਲਕੇ ਦੇ ਉੱਤੇ ਵੀ ਕੰਸੰਟਰੇਟ ਕਰੋਗੇ, ਫਿਰ ਤੁਸੀਂ ਦੋਨਾਂ ਦੇ ਨਾਲ ਫਾਈਨ ਟਿਊਨਿੰਗ ਨਹੀਂ ਕਰ ਸਕਦੇ, ਤੁਸੀਂ ਲੋਕ ਆਪਣੇ ਉਸ ਜੋਬ ਦੇ ਨਾਲ ਜਸਟਿਸ ਨਹੀਂ ਕਰ ਸਕਦੇ। ਕਿਤੇ ਨਾ ਕਿਤੇ ਤੁਹਾਨੂੰ ਘੀਸ ਮਾਰਨੀ ਪਏਗੀ, ਕਿਤੇ ਨਾ ਕਿਤੇ ਤੁਹਾਨੂੰ। ਨਾਲੇ ਦੂਜੀ ਗੱਲ ਪਤਾ ਕੀ ਹੈ, ਦੇਖੋ congress ਦਾ ਜੋ ਪਿਛਲੇ ਟਾਈਮ ਤੋਂ ਚੱਲਦਾ ਆ ਰਿਹਾ ਨਾ ਪ੍ਰਿੰਸੀਪਲ, ਪ੍ਰਿੰਸੀਪਲ ਚੱਲਦਾ ਆ ਰਿਹਾ ਕਿ ਸਟੇਟ ਦਾ ਪ੍ਰੈਜ਼ੀਡੈਂਟ ਹਿੰਦੂ ਲਗਾ ਦਿਓ ਔਰ ਚੀਫ ਮਿਨਿਸਟਰ ਜੱਟ ਸਿੱਖ ਲੈ ਆਓ ਜਾਂ ਚੀਫ ਮਿਨਿਸਟਰ ਦਲਿਤ ਲੈ ਆਓ, ਕਿਉਂਕਿ ਹਿੰਦੂ ਨੂੰ ਭਾਵੇਂ ਪਹਿਲਾਂ ਕੋਈ ਅਹਿਮੀਅਤ ਇੰਨਾ ਵਰਡ ਦੀ ਨਹੀਂ ਸੀ, ਲੇਕਿਨ ਦੋ ਹਜ਼ਾਰ ਚੌਦਾਂ ਤੋਂ ਬਾਅਦ ਨਰਿੰਦਰ ਮੋਦੀ ਦੀ ਸਰਕਾਰ ਨੇ ਹਰ ਇੱਕ ਪਾਰਟੀਆਂ ਨੂੰ ਸੋਚਣ ਲਈ ਮਜਬੂਤ ਕਰਤਾ, ਮਜਬੂਰ ਕਰਤਾ ਕਿ ਹਿੰਦੂ ਇੱਕ ਪਲੇਟਫਾਰਮ ਹੈ, ਹਿੰਦੂ ਇੱਕ ਵੋਟਰ ਹੈ, ਹਿੰਦੂ ਨੂੰ ਇੱਕ ਪਲੇਟਫਾਰਮ ਦੇਣਾ ਪਏਗਾ, ਅਦਰਵਾਈਜ਼ ਉਹ ਵੋਟ ਪੋਲਰਾਈਜ਼ ਹੋ ਕੇ bjp ਵੱਲ ਜਾਏਗੀ। ਹੁਣ bjp ਦਾ ਵੋਟ ਅਠਾਰਾਂ ਪਰਸੈਂਟ ਹੋ ਗਿਆ ਪੰਜਾਬ, ਸਾਢੇ ਅੱਠ ਪਰਸੈਂਟ ਤੋਂ ਸਿੱਧਾ ਅਠਾਰਾਂ ਪਰਸੈਂਟ ਜੰਪ ਕਰ ਗਿਆ। ਦਸ ਪਰਸੈਂਟ ਵੋਟ ਹਿੰਦੂ ਕੰਸੋਲੀਡੇਟ ਹੋਇਆ, ਜਿਹਨੂੰ ਅਸੀਂ ਪੰਜਾਬੀ 'ਚ ਪੋਲਰਾਈਜ਼ ਕਹਿੰਦੇ ਹਾਂ, ਹਿੰਦੂ 'ਚ ਇੰਗਲਿਸ਼ 'ਚ ਆਪਾਂ ਪੋਲਰਾਈਜ਼ ਕਹਿੰਦੇ ਹਾਂ, ਹਿੰਦੂ 'ਚ ਧਰੁਵੀਕਰਨ ਕਹਿੰਦੇ ਹਾਂ। ਉਹ ਵੋਟ ਇੱਕ ਜਗ੍ਹਾ ਇਕੱਠਾ ਹੋ ਗਿਆ ਔਰ ਸਾਢੇ ਅੱਠ ਪਰਸੈਂਟ ਤੋਂ ਸਿੱਧਾ ਅਠਾਰਾਂ ਪਰਸੈਂਟ 'ਤੇ ਜੰਪ ਲੱਗਿਆ। ਔਰ ਇਹਦੇ ਨਾਲ ਬਾਕੀ ਪਾਰਟੀਆਂ ਨੂੰ ਝਟਕਾ ਲੱਗਿਆ ਕਿ ਜੇ ਅਸੀਂ ਸਟੇਟਾਂ ਦੇ ਪ੍ਰੈਜ਼ੀਡੈਂਟ ਹਿੰਦੂ ਨਹੀਂ ਬਣਾਵਾਂਗੇ ਜਾਂ ਹਿੰਦੂਆਂ ਨੂੰ ਬਿਹਤਰ ਆਪਾਂ ਉਹਨਾਂ ਨੂੰ ਪਲੇਟਫਾਰਮ ਪਾਰਟੀਆਂ ਨਹੀਂ ਦੇਣਗੀਆਂ, ਤੇ ਇਹਦਾ ਖਮਿਆਜਾ ਭੁਗਤਣਾ ਪਏਗਾ। ਇਹ ਇਕੱਲਾ ਪ੍ਰਿੰਸੀਪਲ ਨਰਿੰਦਰ ਮੋਦੀ ਦੀ ਸਰਕਾਰ ਨੇ ਸੈੱਟ ਕਰ ਦਿੱਤਾ ਹੈ, ਭਾਰਤੀ ਜਨਤਾ ਪਾਰਟੀ ਨੇ ਸੈੱਟ ਕਰਤਾ। ਭਾਰਤੀ ਜਨਤਾ ਪਾਰਟੀ ਨੂੰ ਦੇਖੋ ਕਿਹੜੀਆਂ ਸੀਟਾਂ ਜਿੱਤਦੀ ਆਈ ਆ। ਜੇ ਪਿਛਲੀਆਂ ਦੋ ਹਜ਼ਾਰ ਬਾਈ ਦੀਆਂ ਆਪਾਂ ਚੋਣਾਂ ਦੇਖੀਏ ਤੇ ਮੁਕੇਰੀਆਂ ਤੇ ਪਠਾਨਕੋਟ ਦੋ ਸੀਟਾਂ ਹੀ ਜਿੱਤੀਆਂ, ਤੇ ਦੋਨੋਂ ਹਿੰਦੂ ਬੈਲਟ ਦੀਆਂ ਸੀਟਾਂ, ਦੋਨੋਂ ਹਿੰਦੂਆਂ ਦੀਆਂ ਗੜ੍ਹ ਦੀਆਂ ਸੀਟਾਂ, ਜਿਨ੍ਹਾਂ ਨੂੰ ਹਿੰਦੂਆਂ ਦੇ ਗੜ੍ਹ ਕਿਹਾ ਜਾਂਦਾ। ਪੰਜਾਬ ਦੇ ਵਿੱਚ ਵੀ ਹਿੰਦੂਆਂ ਦਾ ਵੋਟ ਘੱਟ ਨਹੀਂ ਹੈ, ਪੰਜਾਬ ਦੇ ਵਿੱਚ ਵੀ ਹਿੰਦੂਆਂ ਦਾ ਵੋਟ ਅਠੱਤੀ ਪਰਸੈਂਟ, ਸੈਂਤੀ ਪਰਸੈਂਟ ਦੇ ਆਸ-ਪਾਸ ਹੈ। ਤੇ ਤੁਸੀਂ ਮੈਨੂੰ ਦੱਸੋ, ਜੇ ਵੋਟ ਇੱਕ ਪਾਸੇ ਕੰਸੋਲੀਡੇਟ ਹੋ ਜਾਏ, ਇੱਕ ਪਾਸੇ ਤੁਰ ਪਵੇ, ਨਾਲ ਉਹਦੀ ਹਵਾ ਨਾਲ ਤੁਰ ਪਵੇ, ਸਰਕਾਰ ਕਿੰਨੇ ਨਾਲ ਬਣਨੀ ਹੈ? ਹੁਣ ਤੁਹਾਨੂੰ ਪਤਾ ਬੱਤੀ ਪਰਸੈਂਟ ਨਾਲ ਤਾਂ ਸਰਕਾਰ ਬਣਨੀ ਹੈ। ਸਰਕਾਰ ਜ਼ਿਆਦਾ ਵੋਟਾਂ ਨਾਲ ਨਹੀਂ ਬਣਨੀ, ਕਿਉਂਕਿ ਹੁਣ ਇੱਥੇ ਦੋ ਪਾਰਟੀਆਂ ਦਾ ਕੰਪੀਟੀਸ਼ਨ ਨਹੀਂ ਹੈ। bjp ਅਲੱਗ ਚੱਲਦੀ ਹੈ ਇੱਕ, congress ਅਲੱਗ ਚੱਲਦੀ ਹੈ ਦੋ, ਆਮ ਆਦਮੀ ਪਾਰਟੀ ਅਲੱਗ ਚੱਲਦੀ ਹੈ ਤਿੰਨ ਤੇ ਅਕਾਲੀ ਦਲ ਅਲੱਗ ਚੱਲਦਾ ਚਾਰ। ਚਾਰ ਪਾਰਟੀਆਂ, ਚਾਰ ਪਾਰਟੀਆਂ ਚੋਂ ਜਿਹੜਾ ਵੋਟ ਜ਼ਿਆਦਾ ਲੈ ਗਿਆ, ਪੁਆਇੰਟ ਫਾਈਵ ਪਰਸੈਂਟ ਵੀ ਜਿਹਨੂੰ ਵੋਟ ਜ਼ਿਆਦਾ ਆ ਗਈ, ਉਹਦੀਆਂ ਸੀਟਾਂ ਘੱਟੋ ਘੱਟ ਪੱਚੀ ਤੀਹ ਵੱਧ ਜਾਣੀਆਂ। ਸੋ bjp ਦਾ ਫੰਡਾਮੈਂਟਲ ਜਿਹੜਾ ਪ੍ਰਿੰਸੀਪਲ ਚੱਲ ਰਿਹਾ, ਜੋ ਪੰਜਾਬ ਦੇ ਵਿੱਚ bjp ਦਾ ਮਿਸ਼ਨ ਚੱਲਦਾ ਪਿਆ, ਜੋ bjp ਦੇ ਨਾਲ ਸੰਘ ਆਰਐਸਐਸ ਇੱਕ ਮਿਸ਼ਨ ਲੈ ਕੇ ਚੱਲਦੀ ਪਈ ਹੈ ਕਿ ਅਸੀਂ ਵੱਧ ਤੋਂ ਵੱਧ ਹਿੰਦੂਆਂ ਨੂੰ ਜਿਹੜਾ ਵਾ ਜਾਂ ਜਿਹੜੇ ਹਿੰਦੂਤਵ ਦਾ ਪਰਿਭਾਸ਼ਾ ਹੈ ਜਿਨ੍ਹਾਂ ਦੀ, ਉਹਨਾਂ ਨੂੰ ਵੱਧ ਤੋਂ ਵੱਧ ਅਸੀਂ ਨਾਲ ਆਪਣੀਆਂ ਪਾਰਟੀਆਂ ਦੇ ਜੋੜ ਲਈਏ। ਬਾਰਡਰ ਬੈਲਟ 'ਤੇ ਬਹੁਤ ਕੰਮ ਹੋ ਰਿਹਾ, ਪਿੰਡਾਂ ਦੇ ਵਿੱਚ ਵੀ ਜਿਹੜੀਆਂ ਕਾਫੀ ਲੋਕ ਸਭਾ ਦੇ ਹਲਕੇ ਆ। ਜੇ ਤੁਸੀਂ ਕਹੋ ਕਿ ਯਾਰ ਆਪਾਂ ਇਕੱਲੇ ਚਲੋ ਜਲੰਧਰ ਦੀ ਗੱਲ ਕਰ ਲਈਏ ਤੇ ਤੁਸੀਂ ਦੇਖੋ ਕਦੀ ਆਦਮਪੁਰ 'ਚ bjp ਨੂੰ ਵੋਟ ਨਹੀਂ ਪੈਂਦੀ ਸੀ, ਕਦੀ ਸ਼ਾਹਕੋਟ 'ਚ bjp ਨੂੰ ਵੋਟ ਨਹੀਂ ਪੈਂਦੀ ਸੀ। ਹੁਣ ਵੋਟਾਂ ਪਈਆਂ, ਵੋਟਾਂ ਪਈਆਂ ਤੇ ਪਾਰਟੀਆਂ ਨੇ ਘਬਰਾਉਣਾ ਨਹੀਂ ਬਈ ਇੱਕ ਧਿਰ ਖੜੀ ਹੋ ਗਈ ਆ। ਸੋ rajawarring is a ਜੱਟ, ਉਹ ਪੰਜਾਬੀ ਜੱਟ ਹੈ। ਲੋਕ ਸਭਾ ਦੇ ਵਿੱਚ ਵਿਪੱਖ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ ਉਹ ਜੱਟ ਹੈ। congress ਜੱਟਾਂ ਦੇ ਸਹਾਰੇ ਚੱਲ ਸਕਦੀ ਹੈ, ਲੇਕਿਨ ਹਿੰਦੂਆਂ ਨੂੰ ਇਗਨੋਰ ਨਹੀਂ ਕੀਤਾ ਜਾ ਸਕਦਾ। ਹਿੰਦੂਆਂ ਨੂੰ ਕਿਤੇ ਨਾ ਕਿਤੇ ਆ ਕੇ ਉਹਨਾਂ ਦਾ ਬਣਦਾ ਹਿਸਾਬ ਦੇਣਾ ਪੈਣਾ। ਹੁਣ congress ਦੋ ਹਜ਼ਾਰ ਸਤਾਰਾਂ ਦੇ ਵਿੱਚ ਇਸ ਕਰਕੇ ਵਧੀਆ ਚੋਣ ਜਿੱਤ ਗਈ ਸੀ, suniljakhar ਇੱਕ ਹਿੰਦੂ ਚਿਹਰਾ ਸੀ ਔਰ ਉਹ ਹਿੰਦੂ ਚਿਹਰਾ ਬੈਲੈਂਸ ਕਰਕੇ ਚੱਲਦਾ ਸੀ। ਕੈਪਟਨ ਅਮਰਿੰਦਰ ਸਿੰਘ ਜੱਟ ਸੀਗੇ, ਉਹ ਪੰਜਾਬ ਦੇ ਪ੍ਰਧਾਨ ਬਣ ਗਏ, ਬੈਲੈਂਸ ਚੱਲਣ ਲੱਗ ਪਿਆ। ਲੇਕਿਨ ਹੁਣ ਜੋ ਲੱਗ ਰਿਹਾ, ਜੋ ਗੱਲਾਂ ਨਿਕਲ ਕੇ ਆ ਰਹੀਆਂ ਕਿ ਹਿੰਦੂ ਕਿਸੇ ਅੱਛੇ ਚਿਹਰੇ ਦੀ ਤਲਾਸ਼ ਹੋ ਰਹੀ ਹੈ। ਨੋ ਡਾਊਟ ਤੁਹਾਡੀ ਗੱਲ ਸਹੀ ਹੈ ਕਿ ਜਾਖੜ ਵੱਲੋਂ ਕੋਸ਼ਿਸ਼ ਜਾਖੜ ਵੱਲੋਂ ਨਾ ਕੀਤੀ ਜਾਵੇ, ਲੇਕਿਨ ਉਹਦੇ ਹਮਾਇਤੀਆਂ ਵੱਲੋਂ, ਕੁਝ ਕਾਂਗਰਸੀਆਂ ਵੱਲੋਂ, ਕੁਝ ਹੋ ਸਕਦਾ ਜਾਖੜ ਦੇ ਨੀਅਰ ਐਂਡ ਡੀਅਰ ਵੱਲੋਂ ਕੋਸ਼ਿਸ਼ ਹੋ ਰਹੀ ਹੋਣੀ ਹੈ ਕਿ ਜਾਖੜ ਨੂੰ ਵਾਪਸ congress 'ਚ ਕਰਾਈ ਜਾਵੇ ਔਰ ਪੰਜਾਬ ਦੇ ਵਿੱਚ ਉਹੀ ਹਿੰਦੂ ਚਿਹਰਾ ਜਿਹੜਾ ਉਹਨੂੰ ਜਿਹੜਾ ਤਗੜਾ ਕੀਤਾ ਜਾਵੇ। ਵਿਜੇਇੰਦਰ ਸਿੰਗਲਾ ਉਹ ਵੀ ਹਿੰਦੂ ਚਿਹਰਾ ਬਹੁਤ ਵੱਡਾ congress ਕੋਲ, ਉਹਦਾ ਵੀ ਇੱਕ ਬੜਾ ਅੱਛਾ ਲੀਡਰ ਹੈ, ਅੱਛਾ ਵਕਤਾ ਹੈ, ਯੂਥ congress ਦਾ ਪ੍ਰੈਜ਼ੀਡੈਂਟ ਰਿਹਾ, ਮੈਂਬਰ ਪਾਰਲੀਮੈਂਟ ਰਿਹਾ, ਪੰਜਾਬ ਦਾ ਮੰਤਰੀ ਰਿਹਾ, ਨਾਨ ਕੰਟਰੋਵਰਸ਼ੀਅਲ ਰਿਹਾ, ਉਹਨੂੰ ਵੀ ਅੱਗੇ ਲਿਆਂਦਾ ਜਾ ਸਕਦਾ। ਸੋ ਮੇਰੇ ਕਹਿਣ ਦਾ ਇਹ ਮਕਸਦ ਹੈ ਕਿਤੇ ਨਾ ਕਿਤੇ ਜੱਟ ਔਰ ਹਿੰਦੂਆਂ ਨੂੰ ਬੈਲੈਂਸ ਕਰਨਗੇ, ਦਲਿਤਾਂ ਨੂੰ ਉਹਨਾਂ ਦਾ ਦਿੱਤਾ ਹੋਇਆ ਜੋ ਉਹਨਾਂ ਦਾ ਨਾਲ ਹੋਊਗਾ ਉਹਨਾਂ ਨੂੰ ਵੀ ਬੈਲੈਂਸ ਕਰਨਗੇ, ਕਿਉਂਕਿ ਇੱਥੇ ਦਲਿਤਾਂ ਦੀ ਆਬਾਦੀ ਵੀ ਬਹੁਤ ਹੈ ਪੰਜਾਬ 'ਚ, ਦਲਿਤਾਂ ਨੂੰ ਵੀ ਇਗਨੋਰ ਨਹੀਂ ਕੀਤਾ ਜਾ ਸਕਦਾ। ਗੁਰਚਰਨ ਇਸੇ ਕਰਕੇ ਚਰਨ ਸਿੰਘ ਚਰਨਜੀਤ ਚੰਨੀ ਨੂੰ ਲੋਕ ਸਭਾ ਦੀ ਟਿਕਟ ਵੀ ਦਿੱਤੀ ਗਈ, ਪੰਜਾਬ ਦਾ ਮੁੱਖ ਮੰਤਰੀ ਵੀ ਬਣਾਇਆ ਗਿਆ। ਹੋ ਸਕਦਾ ਕਿ ਉਹਨਾਂ ਦਾ ਕੰਸੈਪਟ ਹੋਵੇ ਕਿ ਹਿੰਦੂ, ਦਲਿਤ ਔਰ ਸਿੱਖ ਤਿੰਨਾਂ ਨੂੰ ਅਸੀਂ ਬੈਲੈਂਸ ਕਰਕੇ ਚੱਲੀਏ।
ਅੱਛਾ, ਇਸ ਸੀਟ ਇਸ ਕੁਰਸੀ ਦੇ ਉੱਤੇ ਖਾਸ ਕਰਕੇ ਨਵਜੋਤ ਸਿੰਘ ਸਿੱਧੂ ਰਹਿ ਚੁੱਕੇ ਨੇ, ਇੱਕ ਵੱਡਾ ਚਿਹਰਾ, ਤਾਂ ਐ ਨਹੀਂ ਲੱਗਦਾ ਕਿ ਜੇ ਰਾਜਾ ਵੜਿੰਗ ਛੱਡ ਕੇ ਜਾਂਦੇ ਨੇ ਤਾਂ ਨਵਜੋਤ ਸਿੰਘ ਸਿੱਧੂ ਨੂੰ ਕਿਤੇ ਨਾ ਕਿਤੇ ਇੱਥੇ ਇਸ ਕੁਰਸੀ ਦੇ ਉੱਤੇ ਲਿਆ ਕੇ ਬਿਠਾਇਆ ਜਾ ਸਕਦਾ?
ਨਹੀਂ, ਦੇਖੋ ਪਤਾ ਕੀ ਹੈ, Navjot Singh Sidhu is not fit for the ਜਿਹਨੂੰ ਮੈਂ ਕਹਾਂ ਕਿ ਨਵਜੋਤ ਸਿੰਘ ਸਿੱਧੂ ਪਾਰਟੀ ਲਈ ਠੀਕ ਨਹੀਂ ਹੈ, ਨਵਜੋਤ ਸਿੰਘ ਸਿੱਧੂ ਇੱਕ ਗਵਰਨਰ ਦੇ ਲਈ ਠੀਕ ਹੈ। ਪਾਰਟੀ ਨੂੰ ਖੜ੍ਹਾ ਕਰਨ ਲਈ ਤੁਹਾਨੂੰ ਪੇਸ਼ੈਂਸ ਚਾਹੀਦੀ, ਅੱਖਾਂ ਬੰਦ ਕਰਕੇ ਬਹਿ ਜਾਓ। ਸਰਦਾਰ ਪ੍ਰਕਾਸ਼ ਸਿੰਘ ਬਾਦਲ ਵਾਲੇ ਨੂੰ ਜਿਹੜਾ ਬੋਲਿਆ ਹੋਵੇ, ਕੋਈ ਗੱਲ ਨਹੀਂ ਕਾਕਾ ਜੀ, ਗੋਲੀਆਂ ਵੰਡੀ ਜਾਓ, ਕਾਕਾ ਜੀ ਕੋਈ ਗੱਲ ਨਹੀਂ। ਇੱਦਾਂ ਦਾ ਲੀਡਰ ਚਾਹੀਦਾ ਪਾਰਟੀ ਨੂੰ। ਪਾਰਟੀ 'ਚ ਤੁਹਾਡੇ ਖਿਲਾਫ ਵੀ ਲੋਕਾਂ ਨੇ ਬੋਲਣਾ, ਪਾਰਟੀ 'ਚ ਤੁਹਾਡੇ ਖਿਲਾਫ ਮੁਜ਼ਾਹਰੇ ਵੀ ਹੋਣੇ ਆ, ਬਿਆਨਬਾਜ਼ੀ ਵੀ ਹੋਣੀ ਆ, ਤੁਸੀਂ ਉਹਦਾ ਜਵਾਬ ਨਹੀਂ ਦੇਣਾ। ਲੇਕਿਨ ਨਵਜੋਤ ਸਿੰਘ ਸਿੱਧੂ ਦੇ ਅੰਦਰ ਸਹਿਣ ਸ਼ਕਤੀ ਨਹੀਂ ਹੈਗੀ, ਉਹ ਤਾਂ ਖਟਕ ਪਹਿਲਾਂ ਹੀ ਬੋਲ ਪੈਂਦਾ, ਹਜੇ ਅੱਧੀ ਗੱਲ ਕੀਤੀ ਹੁੰਦੀ ਉਹਦੀ ਗੱਲ ਕੱਟ ਕੇ ਪਹਿਲਾਂ ਬੋਲ ਜਾਂਦਾ। ਹੁਣ ਪੰਜਾਬ 'ਚ ਯਾਰ congress ਨਾ ਧੜੇ ਬਹੁਤ ਹੈ। ਦੇਖੋ, ਰਾਣਾ ਗੁਰਜੀਤ ਪਾਵਰਫੁਲ ਲੀਡਰ ਹੈ, ਰਾਣਾ ਗੁਰਜੀਤ ਦੀ ਆਪਣੀ ਇੱਕ ਪਹਿਚਾਣ ਆ, ਠੀਕ ਹੈ ਨਾ, ਆਪਣੀ ਇੱਕ ਸ਼ਾਨ ਹੈ। ਅਤੇ ਨਵਜੋਤ ਸਿੰਘ ਸਿੱਧੂ ਨੇ ਜਾ ਕੇ ਨਵਤੋ ਮੈਨੂੰ ਯਾਦ ਹੈ ਨਵਤੇਜ ਸਿੰਘ ਚੀਮਾ ਦੇ ਹਲਕੇ 'ਚ ਲਲਕਾਰਿਆ ਕਿ ਕਈ ਰਾਣੇ ਛਾਣੇ ਆਏ ਗਏ, ਅਤੇ ਰਾਣੇ ਨੇ, ਗੁਰਜੀਤ ਨੇ ਅਣਖ ਤੇ ਲੈ ਲਈ, ਜੱਟ ਹੈ, ਉਹਨੇ ਸੀਟ ਜਿਤਾ ਕੇ ਆਪਣੇ ਮੁੰਡੇ ਨੂੰ ਦਿਖਾਤੀ ਬਈ ਮੇਰਾ ਮੁੰਡਾ ਰਾਣਾ ਇੰਦਰ ਪ੍ਰਤਾਪ ਆਜ਼ਾਦ ਜਿੱਤ ਸਕਦਾ। ਅਤੇ ਇਹੀ ਜੇ ਨਵਜੋਤ ਸਿੰਘ ਸਿੱਧੂ ਦੀ ਭਾਸ਼ਾ ਸ਼ੈਲੀ ਸਹੀ ਹੁੰਦੀ, ਉਹ ਕਹਿੰਦਾ ਰਾਣਾ ਜੀ ਭਰਾ ਨੇ, ਚੀਮਾ ਵੀ ਭਰਾ ਵਾ, ਇੱਕੋ ਪਰਿਵਾਰ ਦੇ ਆ, ਬੈਠ ਕੇ ਨਿਬੜ ਜਾਵਾਂਗੇ, ਕੋਈ ਗੱਲ ਨਹੀਂ, ਆਪਾਂ ਸਾਰੇ ਇਕੱਠੇ ਆ, ਅਸੀਂ ਸਰਕਾਰ ਬਣਾਉਣੀ ਆ। ਅਤੇ ਅਲਫਾਜ਼ ਦਾ ਫਰਕ ਹੈ ਨਾ, ਕਈ ਰਾਣੇ ਆਏ ਕਈ ਗਏ। ਉਹ ਪਾਗਲ ਰਾਣੇ ਨੇ ਤਾਂ ਰਾਣਾ ਹੀ ਰਹਿਣਾ ਬਾਈ, ਰਾਣੇ ਨੇ ਚਲੇ ਕਿੱਥੇ ਜਾਣਾ, ਉਹਨੇ ਤਾਂ ਨਰੇਸ਼ ਗੁਜਰਾਲ ਵਰਗੇ ਨੂੰ ਹਰਾਇਆ ਹੋਇਆ। ਸੋ ਧੜਾ ਉਹਦਾ ਚੱਲਦਾ ਪਿਆ, ਧੜਾ ਪ੍ਰਤਾਪ ਸਿੰਘ ਬਾਜਵਾ ਅਲੱਗ ਬਣਾਈ ਫਿਰਦਾ, rajawarring ਅਲੱਗ ਬਣਾਈ ਫਿਰਦਾ, ਚਰਨਜੀਤ ਸਿੰਘ ਚੰਨੀ ਅਲੱਗ ਬਣਾਈ ਫਿਰਦਾ, ਕੈਪਟਨ ਅਮਰਿੰਦਰ ਸਿੰਘ ਤਾਂ ਚਲੋ ਰੁਖਸਤ ਹੀ ਹੋ ਗਏ, ਲੇਕਿਨ ਉਹਨਾਂ ਦੇ ਜਿਹੜੇ ਹਮਾਇਤੀ ਨੇ ਉਹ ਅਲੱਗ ਤੁਰੇ ਫਿਰਦੇ ਨੇ। ਅਤੇ ਕਿਤੇ ਨਾ ਕਿਤੇ congress ਨੂੰ ਇੱਕ ਇੱਦਾਂ ਦੇ ਚਿਹਰੇ ਦੀ ਵੀ ਲੋੜ ਹੈ ਜਿਹੜਾ ਸਾਰਿਆਂ ਨੂੰ ਇਕੱਠਾ ਕਰ ਲੇ, ਨਵਜੋਤ ਸਿੰਘ ਸਿੱਧੂ ਵਾਂਗੂ ਖਿਲਾਰੇ ਨਾ, ਖਿਲਾਰਾ ਨਾ ਪਾਵੇ, ਇਕੱਠਾ ਕਰੇ ਜਿਹੜਾ। ਦੇਖੋ, congress ਨਾ ਇਸ ਲੋਕ ਸਭਾ ਚੋਣਾਂ ਦੇ ਵਿੱਚ ਛੱਬੀ ਪਰਸੈਂਟ 'ਤੇ ਆ ਗਈ ਹੈ, ਛੱਬੀ ਪੁਆਇੰਟ ਪੰਜ 'ਤੇ, ਔਰ ਆਮ ਆਦਮੀ ਪਾਰਟੀ ਮੇਰੇ ਖਿਆਲ ਛੱਬੀ ਦੇ ਆਸ-ਪਾਸ ਹੈ। ਪੁਆਇੰਟ ਫਾਈਵ ਪਰਸੈਂਟ ਦੀ ਵੋਟਾਂ ਨਾਲ ਹੀ ਕਿੰਨੀਆਂ ਸੀਟਾਂ ਦਾ ਫਰਕ ਪੈ ਗਿਆ। ਅਤੇ ਸਰਕਾਰ ਬਣਾਉਣ ਲਈ ਤੇਤੀ ਪਰਸੈਂਟ 'ਤੇ ਆਉਣਾ ਪੈਣਾ, ਤੇਤੀ ਚੌਂਤੀ ਪਰਸੈਂਟ 'ਤੇ ਆਉਣਾ ਪੈਣਾ, ਅਤੇ ਉਹ ਆਉਣ ਲਈ ਨਾ ਹੁਣ ਐਕਸਰਸਾਈਜ਼ ਕਰਨੀ ਪੈਣੀ, ਕਿਉਂਕਿ ਢਾਈ ਸਾਲ ਰਹਿ ਗਏ ਆ। ਨੋ ਡਾਊਟ ਕਿਸੇ ਚਿਹਰੇ ਨੂੰ ਅੱਗੇ ਲਿਆਉਣਗੇ ਹਿੰਦੂ ਨੂੰ, ਜਿਹੜਾ ਹਿੰਦੂਆਂ ਦੇ ਵਿੱਚ ਇੱਕ congress ਦੇ ਪ੍ਰਤੀ ਹੈਗਾ, ਜਿਹੜੀ ਕੋਈ ਉਹਨਾਂ ਦੇ ਮਨ 'ਚ ਪੈਦਾ ਹੋਇਆ ਹੋਇਆ ਕਿ congress ਹਿੰਦੂਆਂ ਦੇ ਲਈ ਕੁਛ ਨਹੀਂ ਕਰਦੀ, ਉਹਨੂੰ ਲਿਆ ਕੇ ਕਮੀ ਨੂੰ ਪੂਰਾ ਕਰਨਗੇ।
ਨੇਤਾ ਪ੍ਰਤੀਪੱਖ ਪ੍ਰਤਾਪ ਬਾਜਵਾ ਜੱਟ ਹੈਗੇ ਆ, ਪਾਰਟੀ 'ਚ ਨਵੀਂ ਜਾਨ ਪਏਗੀ। ਸ਼ਹਿਰਾਂ ਦੇ ਵਿੱਚ ਜਿਹੜੇ ਵਪਾਰੀ ਵਰਗ ਨੇ, ਮੰਨ ਲਓ ਜੇ ਵਿਜੇਂਦਰ ਸਿੰਗਲਾ ਹੀ ਆਉਂਦੇ ਆ, ਤੇ ਪੰਜਾਬ ਦੇ ਵਿੱਚ ਜਿਹੜੇ ਹਿੰਦੂ ਕਮਿਊਨਿਟੀ ਦੇ ਵਪਾਰੀ ਲੋਕ ਨੇ, ਸਿੰਗਲਾਜ਼ ਨੇ, ਗੁਪਤੇ ਨੇ, ਅਗਰਵਾਲ ਨੇ, ਇਹ ਸਾਰੇ ਵਪਾਰੀ ਵਰਗ ਵਿਜੇਂਦਰ ਸਿੰਗਲਾ ਦੇ ਨਾਲ ਖੜ੍ਹਾ ਹੋ ਜਾਏਗਾ। ਸ਼ਹਿਰਾਂ ਦਾ ਹਿੰਦੂ ਵੀ ਖੜ੍ਹਾ ਹੋਣਾ ਸ਼ੁਰੂ ਹੋ ਜਾਏਗਾ। bjp ਜਿਹੜਾ ਅਠਾਰਾਂ ਪਰਸੈਂਟ ਤੋਂ ਆ, ਉਹਨੂੰ ਘੱਟ ਕੇ ਦਸ ਬਾਰਾਂ ਪਰਸੈਂਟ 'ਤੇ ਲਿਆ ਲਿਆ ਕੇ ਅਗਰ congress ਕਾਮਯਾਬ ਹੋ ਜਾਂਦੀ ਔਰ ਪੰਜ ਛੇ ਪਰਸੈਂਟ ਦਾ ਵੋਟ ਅਗਰ congress ਆਪਣਾ ਵਧਾ ਜਾਂਦੀ ਹੈ, ਤੇ ਉਹ ਅਗਲੀ ਸਰਕਾਰ ਬਣ ਜਾਏਗੀ। ਤੁਹਾਨੂੰ ਇਹਦੀ ਗੱਲ ਨਾ ਮੈਂ ਤੁਹਾਨੂੰ ਦੱਸਦਾ, ਇਹ ਪੰਜਾਬ ਦੀ ਬੜੀ ਵੱਡੀ ਖੂਬਸੂਰਤੀ ਹੈ ਕਿ ਜਿਹੜਾ ਸ਼ਹਿਰੀ ਵਰਗ ਹੈ ਨਾ, ਹਿੰਦੂਆਂ ਦਾ ਵਰਗ ਹੈ ਜਿਹੜਾ, ਸਿੱਖ ਆਪਣੀ ਜਗ੍ਹਾ 'ਤੇ ਵੀ ਹੈ, ਮੈਂ ਉਹ ਉਹਨਾਂ ਨੂੰ ਕੋਈ ਕ੍ਰਿਟੀਸਾਈਜ਼ ਨਹੀਂ ਕਰਦਾ, ਉਹਨਾਂ ਦਾ ਵੀ ਪੰਜਾਬ ਦੀ ਡੈਮੋਕ੍ਰੇਸੀ 'ਚ ਬਹੁਤ ਵੱਡਾ ਰੋਲ ਹੈ। ਲੇਕਿਨ ਜਿਹੜਾ ਸ਼ਹਿਰੀ ਵਰਗ ਹੈ ਨਾ, ਇਹਨਾਂ ਦੀਆਂ ਵੋਟਾਂ ਦੇ ਨਾਲ ਸਰਕਾਰ ਤੈਅ ਹੁੰਦੀ ਹੈ। ਇਹ ਤੁਸੀਂ ਮੈਂ ਆਪਣੇ ਕੋਲੋਂ ਗੱਲ ਨਹੀਂ ਕਹਿੰਦਾ, ਇਹ ਐਨਾਲਿਸਿਸ ਹੈ। ਤੁਸੀਂ ਦੋ ਹਜ਼ਾਰ ਸਤਾਰਾਂ ਦੇ ਵਿੱਚ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਬਣੀ, ਅੰਮ੍ਰਿਤਸਰ ਸਾਰਾ ਜਿੱਤੇ, ਲੁਧਿਆਣਾ ਸਾਰਾ ਜਿੱਤੇ, ਜਲੰਧਰ ਸਾਰਾ ਜਿੱਤੇ, ਪਟਿਆਲਾ ਸਾਰਾ ਜਿੱਤੇ। ਜਿੱਥੇ ਜਿੱਥੇ ਸ਼ਹਿਰ ਸੀ congress ਦੀ ਹਵਾ ਨੇ ਵੱਜ ਗਈ, ਸਰਕਾਰ ਬਣ ਗਈ। ਤੁਸੀਂ ਇਹਨੂੰ ਉਲਟ ਕਰਕੇ ਦੇਖੋ, ਦੋ ਹਜ਼ਾਰ ਬਾਰਾਂ ਤੇ ਦੋ ਹਜ਼ਾਰ ਸੱਤ ਚ congress ਸ਼ਹਿਰ ਹਾਰ ਗਈ ਸੀ, bjp ਸਾਰੇ ਸ਼ਹਿਰ ਜਿੱਤ ਗਈ ਸੀ, ਉਹਨਾਂ ਨੇ ਆਪਣੀ ਸਰਕਾਰ ਬਣਾਈ। ਜਲੰਧਰ ਤੋਂ ਸਾਰੇ ਹੀ ਜਿੱਤ ਗਏ ਸੀ ਉਹਨਾਂ ਦੇ, ਦੋ ਹਜ਼ਾਰ ਸੱਤ 'ਚ ਵੀ ਜਿੱਤੇ ਆ, ਦੋ ਹਜ਼ਾਰ ਬਾਰਾਂ 'ਚ ਵੀ, ਅੰਮ੍ਰਿਤਸਰ ਵੀ ਜਿੱਤੇ ਆ, ਲੁਧਿਆਣੇ ਵੀ ਜਿੱਤੇ ਆ। ਤੇ ਜਿਹੜਾ ਇਸਦਾ ਮਤਲਬ ਕਿਤੇ ਨਾ ਕਿਤੇ ਪੰਜਾਬ ਦੀ ਰਾਜਨੀਤੀ ਦੇ ਵਿੱਚ ਜਿਹੜਾ ਹਿੰਦੂਆਂ ਦਾ ਔਰ ਸ਼ਹਿਰਾਂ ਦਾ, ਵਪਾਰੀਆਂ ਦਾ, ਸ਼ਹਿਰੀ ਸਿੱਖਾਂ ਦਾ ਰੋਲ ਹੈ ਨਾ ਸਰਕਾਰ ਬਣਾਉਣ 'ਚ, ਉਹ ਅਹਿਮ ਹੈ। ਹੁਣ ਉਹਦੇ ਉੱਤੇ congress ਦਾ ਫੋਕਸ ਹੈ, ਉਹਦੇ ਉੱਤੇ bjp ਦਾ ਫੋਕਸ ਹੈ। congress 'ਤੇ ਅੱਜ ਵੀ ਸ਼ਹਿਰਾਂ ਦੇ ਲੋਕ ਇਸ ਕਰਕੇ ਵਿਸ਼ਵਾਸ ਬਹੁਤ ਜ਼ਿਆਦਾ ਕਰਦੇ ਆ ਕਿ ਪੰਜਾਬ ਦੇ ਵਿੱਚ ਅਮਨ ਤੇ ਸ਼ਾਂਤੀ ਲਈ congress ਦਾ ਰੋਲ ਹੈ। ਪਿੰਡਾਂ ਦੇ ਵਿੱਚ congress ਨੂੰ ਜ਼ਿਆਦਾ ਇਸ ਕਰਕੇ ਵੀ ਹਜੇ ਵੀ ਲੋਕ ਵੋਟ ਪਾਉਂਦੇ ਨੇ। ਹੁਣ ਤਾਂ ਚਲੋ ਬਹੁਤ ਬੁਰਾ ਹਾਲ ਹੋਇਆ ਪਿੰਡਾਂ 'ਚ, ਦੋ ਹਜ਼ਾਰ ਬਾਈ ਦੇ ਵਿੱਚ ਲੋਕ ਵੋਟ ਪਾਉਂਦੇ ਨੇ ਕਿ ਪੰਜਾਬ ਦੇ ਜਿਹੜੇ ਜੱਟ ਜ਼ਮੀਂਦਾਰ ਆ ਉਹ congress 'ਤੇ ਫੇਥ ਕਰਦੇ ਆ। ਉਹ ਪੰਜਾਬ ਦੇ ਵਿੱਚ ਪਾਣੀਆਂ ਦੇ ਲਈ ਕੈਪਟਨ ਅਮਰਿੰਦਰ ਸਿੰਘ ਨੂੰ ਜਿਹੜਾ ਸ਼ਾਬਾਸ਼ੀ ਦਿੰਦੇ ਰਹੀ ਕਿ ਪੰਜਾਬ ਦਾ ਪਾਣੀਆਂ ਦਾ ਉਹ ਰਾਖਾ ਬਣਿਆ। ਹੋਰ ਮੁੱਦੇ ਆ, ਡਿਵੈਲਪਮੈਂਟ ਦੇ ਮੁੱਦੇ ਹੈਗੇ ਆ। ਸੋ ਕਿਉਂਕਿ ਪੰਜਾਬ ਬੜਾ ਛੋਟਾ ਜਿਹਾ, ਇੱਥੇ ਦੇ ਸ਼ਹਿਰੀ ਵਰਗ ਦਾ ਪ੍ਰਭਾਵ ਪਿੰਡਾਂ ਦੇ ਉੱਤੇ ਵੀ ਹੈਗਾ। ਜੇ ਜਲੰਧਰ ਸਿਟੀ ਹੈ ਅਤੇ ਆਸ-ਪਾਸ ਦੇ ਜਿੰਨੇ ਕਸਬੇ ਆ, ਸ਼ਾਹਕੋਟ ਹੈ, ਫਿਲੌਰ ਹੈ, ਲੋਹੀਆਂ, ਮਲਸੀਆਂ, ਆਦਮਪੁਰ, ਕਰਤਾਰਪੁਰ, ਇੱਥੇ ਸ਼ਹਿਰੀ ਵਰਗ ਦਾ ਪ੍ਰਭਾਵ ਹੈ, ਵਪਾਰ ਜੁੜੇ ਹੋਏ ਨੇ, ਕਾਰੋਬਾਰ ਜੁੜੇ ਹੋਏ ਨੇ। ਸੋ ਕਿਤੇ ਨਾ ਕਿਤੇ ਹਵਾ ਫੈਲਦੀ ਆ, ਹਵਾ ਦਾ ਰੁੱਖ ਫੈਲਦਾ। ਸੋ congress ਦੀ ਸਟ੍ਰੈਟਜੀ ਬਣ ਰਹੀ ਹੈ ਕਿ ਅਸੀਂ ਜਿਹੜੇ ਅਗਲੇ ਦੋ ਢਾਈ ਸਾਲਾਂ ਬਾਅਦ ਚੋਣ ਲੜਨੀ ਹੈ ਪੰਜਾਬ ਦੀ, ਆਪਣੀ ਇੱਥੇ ਪੰਜਾਬ 'ਚ ਸਰਕਾਰ ਬਣਾ ਲਈ ਹੈ।
ਅੱਛਾ ਡਾਕਟਰ ਸਾਹਿਬ, ਇੱਕ ਗੱਲ ਹੋਰ ਹੈ, ਦੇਖੋ ਆਪਾਂ ਗੱਲ ਕੀਤੀ ਕਿ congress ਆਪਸ ਦੇ ਵਿੱਚ ਮਤਲਬ ਬਹੁਤ ਟੁੱਟੀ ਹੋਈ ਹੈ।
ਰਾਜਾ ਵੜਿੰਗ ਪ੍ਰਧਾਨ ਰਹੇ, ਬਤੌਰ ਪ੍ਰਧਾਨ ਉਹਨਾਂ ਨੇ ਜਿਸ ਤਰ੍ਹਾਂ ਕੀਤਾ ਉਹ ਸਾਰਿਆਂ ਨੇ ਦੇਖਿਆ, ਪਰ ਉਹ ਇੱਕ ਚੀਜ਼ ਸ਼ਾਇਦ ਨਹੀਂ ਕਰ ਸਕੇ, ਉਹ congress ਨੂੰ ਇਕਜੁੱਟ ਨਹੀਂ ਕਰ ਸਕੇ। ਕੀ ਵਿਜੇ ਇੰਦਰ ਸਿੰਗਲਾ ਉਹ ਸਾਰੇ ਜਿੰਨੇ ਵੀ ਧੜੇ ਬਣੇ ਹੋਏ ਨੇ ਉਹਨਾਂ ਨੂੰ ਤੋੜ ਕੇ ਵਾਪਸ ਲਿਆ ਸਕਦੇ ਆ, ਜਾਂ ਫਿਰ ਜੇ suniljakhar ਵੀ ਆਉਂਦੇ ਆ ਤਾਂ ਕੀ ਉਹ ਉਹ ਚੀਜ਼ ਹੋ ਸਕਦੀ ਹੈ ਜਿਹੜੀ ਚਾਹੁੰਦੇ ਆ ਇਹ?
ਦੇਖੋ, ਇੱਕ ਗੱਲ ਤਾਂ ਕਲੀਅਰ ਹੈ ਕਿ ਪੰਜਾਬ ਦੇ ਲੋਕ congress 'ਤੇ ਫੇਥ ਕਰਦੇ ਆ, ਇਹ ਤਾਂ ਗੱਲ ਕਲੀਅਰ ਹੈ। ਪੰਜਾਬ ਦੇ ਲੋਕਾਂ ਦੇ ਵਿੱਚ ਉਹ ਤੁਹਾਨੂੰ ਮੈਂ ਦੱਸਣ ਲੱਗਾ, ਦੇਖੋ ਆਪਰੇਸ਼ਨ ਬਲੂ ਸਟਾਰ ਹੋਇਆ ਚੁਰਾਸੀ, ਲੋਕੀ ਸਿੱਧੇ ਸਿੱਧੇ congress ਨੂੰ ਜ਼ਿੰਮੇਦਾਰ ਮੰਨਦੇ ਆ, ਲੇਕਿਨ ਪੰਜਾਬ ਦੇ ਵਿੱਚ ਉਹੀ ਸਿੱਖਾਂ ਨੇ congress ਨੂੰ ਵੋਟ ਪਾ ਕੇ ਤਿੰਨ ਵਾਰ ਸਰਕਾਰ ਬਣਾਤੀ। ਹੁਣ ਇਸ ਦਾ ਮਤਲਬ ਪੰਜਾਬ ਦੇ ਵਿੱਚ ਵੋਟ ਜਿਹੜੀ ਹੈ ਉਹ ਸਵਿੰਗ ਕਰਦੀ ਹੈ, ਇਹ ਗੱਲ ਕਲੀਅਰ ਹੈ। ਲੇਕਿਨ ਜਿਹੜਾ ਰਾਜਾ ਵੜਿੰਗ ਹੈ, ਰਾਜਾ ਵੜਿੰਗ ਦਾ ਇੱਕ ਆਪਣੀ ਗ੍ਰੇਸ ਹੈਗੀ ਹੈ, ਲੇਕਿਨ ਉਹਦੀ ਜਗ੍ਹਾ ਨਾ ਵਿਜੇ ਇੰਦਰ ਸਿੰਗਲਾ ਬੜੇ ਸ਼ਾਂਤ, ਟੋਲਰੈਂਸ, ਪ੍ਰਕਾਸ਼ ਸਿੰਘ ਬਾਦਲ ਦੀ ਕਾਪੀ ਲਾ ਲਓ ਯਾਰ, ਬਸ ਠੀਕ ਹੈ ਬੇਟਾ ਜੀ, ਕਾਕਾ ਜੀ, ਬਿਨਾਂ ਕਿਸੇ ਗੱਲ ਤੋਂ ਖਬਰਾਂ 'ਚ ਨਹੀਂ ਆਉਣਾ, ਬਿਨਾਂ ਕਿਸੇ ਗੱਲ ਤੋਂ ਕੋਈ ਗੰਦਾ ਬਿਆਨ ਨਹੀਂ ਦੇਣਾ। ਇਹੋ ਜਿਹੇ ਸੁਲਝੇ ਲੀਡਰਾਂ ਦੀ ਲੋੜ ਹੁੰਦੀ ਆ। ਜੇ ਵਿਜੇ ਇੰਦਰ ਸਿੰਗਲਾ ਦੇ ਉੱਤੇ congress ਦਾਅ ਖੇਡਣ ਜਾ ਰਹੀ ਹੈ ਤੇ ਇਹ ਇੱਕ ਬੜਾ ਵੱਡਾ ਸਟੈਪ ਹੋਏਗਾ। ਔਰ ਉਹਦਾ ਦੂਜਾ ਕਾਰਨ ਪਤਾ ਕੀ ਹੈ? ਦੂਜਾ ਕਾਰਨ ਇਹ ਹੈਗਾ ਕਿ ਹਾਈ ਕਮਾਨ ਦਾ ਪੂਰਾ ਥਾਪੜਾ ਵਿਜੇ ਸਿੰਗਲਾ ਨੂੰ ਹੈ, ਪੂਰਾ ਥਾਪੜਾ। ਉਹ ਥਾਪੜਾ ਇਸ ਕਰਕੇ ਹੈ ਕਿ ਜਦੋਂ ਪੰਜਾਬ ਦੇ ਵਿੱਚ ਵਿਜੇਂਦਰ ਸਿੰਗਲਾ ਯੂਥ congress ਦੇ ਪ੍ਰੈਜ਼ੀਡੈਂਟ ਸੀਗੇ ਤੇ ਰਾਹੁਲ ਗਾਂਧੀ ਨਾਲ ਉਹਨਾਂ ਦੀ ਬੜੀ ਨੇੜਤਾ ਸੀ, ਤੇ ਰਾਹੁਲ ਗਾਂਧੀ ਨੇ ਹੀ ਇਹਨਾਂ ਨੂੰ ਟਿਕਟ ਦੇ ਕੇ ਮੈਂਬਰ ਪਾਰਲੀਮੈਂਟ ਬਣਾਇਆ ਸੀ ਪੰਜਾਬ ਤੋਂ। ਤਾਂ ਕਿਤੇ ਨਾ ਕਿਤੇ ਉਹਨਾਂ ਦੀ ਰਾਹੁਲ ਦੇ ਨਾਲ ਇੰਟੀਮੇਸੀ ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਨੇੜਤਾ ਹੈ। ਦੂਜਾ ਜਿਹੜਾ ਨੌਜਵਾਨਾਂ ਨੂੰ ਵੀ ਨਾ ਵਿਜੇਂਦਰ ਸਿੰਗਲਾ ਅਸੈਪਟ ਹੈਗੇ ਆ, ਉਹਨਾਂ ਦਾ ਜਿਹੜਾ ਹੈ ਵਿਜੇਂਦਰ ਸਿੰਗਲਾ ਦੇ ਵਿੱਚ ਲੱਗਦਾ ਕਿ ਇਹ ਹਜੇ ਨੌਜਵਾਨ ਨੇ। ਤੀਜਾ ਇੱਕ ਜਿਹੜਾ ਅਹਿਮ ਗੱਲ ਮੈਂ ਹਜੇ ਤੱਕ ਤੁਹਾਡੇ ਨਾਲ ਜ਼ਿਕਰ ਨਹੀਂ ਕਰ ਸਕਿਆ, ਮੈਂ ਹੁਣ ਕਰਨ ਲੱਗਾ। congress ਮਾਲਵਾ ਦੇ ਵਿੱਚ ਮਾਲਵਾ ਦੇ ਵਿੱਚ ਖੜਾ ਹੋਣਾ ਚਾਹੁੰਦੀ ਹੈ, ਕਿਉਂਕਿ ਮਾਲਵਾ 'ਚੋਂ congress ਦਾ ਸਫਾਇਆ ਇਕੱਲੇ congress ਦਾ ਨਹੀਂ ਹੋਇਆ, bjp Akali Dal ਦਾ ਵੀ ਹੋਇਆ। congress ਕਿੰਨੀਆਂ ਸੀਟਾਂ ਜਿੱਤੀਆਂ ਮਾਲਵੇ 'ਚੋਂ? ਸੰਦੀਪ ਜਾਖੜ ਵਾਲੀ ਸੀਟ ਜਿੱਤੀ ਹੈ, ਰਾਜੇ ਵੜਿੰਗ ਵਾਲੀ ਸੀਟ ਜਿੱਤੀ ਹੈ, ਅਤੇ ਮਾਲਵੇ 'ਚੋਂ ਤਾਂ ਇੱਕ ਕੋਈ ਸੀਟ ਜਿੱਤੀ ਨਹੀਂ ਗਈ ਹੋਰ। ਸੋ ਉਣਹੱਤਰ ਦੇ ਵਿੱਚੋਂ ਦੋ ਸੀਟਾਂ ਜਿਹੜੀਆਂ ਜਿੱਤੀਆਂ, ਸਤਾਹਠ ਸੀਟਾਂ ਹਾਰੇ ਨੇ। ਕਿਤੇ ਨਾ ਕਿਤੇ ਵਿਜੇ ਇੰਦਰ ਸਿੰਗਲਾ ਦੇ ਜੇ ਉਹਨੂੰ ਪ੍ਰਧਾਨ ਬਣਾਉਂਦੇ ਨੇ ਤੇ ਮਾਲਵਾ ਜਿਹੜਾ ਪੰਜਾਬ ਦਾ ਰਾਜਨੀਤੀ ਦਾ ਹੱਬ ਹੈ, ਜਿੱਥੋਂ ਪੰਜਾਬ ਦੇ ਸਾਰੇ ਮੁੱਖ ਮੰਤਰੀ ਨਿਕਲਦੇ ਨੇ, ਉੱਥੇ ਨਾ ਕਿਤੇ ਨਾ ਕਿਤੇ ਵੋਟ ਨੂੰ ਜਿਹੜਾ ਉਹ congress ਨਾਲ ਜੋੜਨ ਦੇ ਵਿੱਚ ਵਿਜੇ ਸਿੰਗਲਾ ਕਾਮਯਾਬ ਹੋ ਜਾਏਗਾ।
ਅੱਛਾ ਡਾਕਟਰ ਸਾਹਿਬ, ਅੰਤ ਤੱਕ ਆਉਂਦੇ ਆਉਂਦੇ ਨਾ ਮੈਂ ਹੁਣ suniljakhar ਬਾਰੇ ਵੀ ਗੱਲ ਕਰਨੀ ਚਾਹੁੰਦਾ। ਕੀ ਭਾਜਪਾ suniljakhar ਤੋਂ ਖਫਾ ਹੈ, ਜਾਂ ਜਿਹੜੀਆਂ ਚੋਣਾਂ ਲੰਘੀਆਂ ਨੇ ਉਹਨਾਂ ਚੋਣਾਂ 'ਚ suniljakhar ਐਪਰੋਪ੍ਰੀਏਟ ਕੰਮ ਨਹੀਂ ਕਰ ਸਕੇ, ਇਸ ਕਰਕੇ ਹੁਣ ਇਹ ਚਰਚਾਵਾਂ ਨੇ ਕਿ suniljakhar ਘਰ ਵਾਪਸੀ ਮਾਰ ਸਕਦੇ ਨੇ?
ਯਾਰ ਦੇਖੋ, suniljakhar ਕਿਸੇ bjp ਕਾਰਜਕਰਤਾ ਦਾ ਫੋਨ ਨਹੀਂ ਚੁੱਕਦਾ। ਇਹ ਰਾਜੇ ਲੋਕ ਨੇ ਯਾਰ, captain Amarinder Singh, suniljakhar, they are corporate persons ਯਾਰ। ਹੁਣ ਉਹ ਨਾ ਤਾਂ ਕਮਲ ਸ਼ਰਮਾ ਬਣ ਸਕਦਾ, ਨਾ ਅਸ਼ਵਨੀ ਸ਼ਰਮਾ ਬਣ ਸਕਦਾ, ਨਾ ਪ੍ਰੋਫੈਸਰ ਰਜਿੰਦਰ ਭੰਡਾਰੀ ਬਣ ਸਕਦਾ, ਨਾ ਕਿਸ਼ਨ ਦੇਵ ਭੰਡਾਰੀ ਬਣ ਸਕਦਾ। ਇਹ ਲੋਕ ਖਟਾਕ ਫੋਨ ਆਪ ਚੱਕਦੇ ਆ। ਤੁਸੀਂ ਫੋਨ ਕਰ ਲਓ, ਇੱਕ ਸਕਿੰਟ 'ਚ ਫੋਨ ਚੱਕਣਗੇ। ਹੁਣ ਪ੍ਰੋਬਲਮ ਇਹ ਹੈਗੀ ਹੈ ਕਿ ਜਦੋਂ ਵਰਕਰ ਦੂਰ ਹੋਏਗਾ, ਵਰਕਰ ਨਿਰਾਸ਼ ਤੇ ਹਤਾਸ਼ ਹੋਏਗਾ। ਔਰ ਤੁਸੀਂ ਦੇਖੋ ਯਾਰ, bjp ਨੇ ਬਾਈ ਇਲੈਕਸ਼ਨ ਲੜੇ ਆ। ਬਾਈ ਇਲੈਕਸ਼ਨ ਯਾਰ ਜਲੰਧਰ ਤੇ ਕਿੱਦਾਂ ਲੜੇ ਆ? ਸਾਰੀ bjp ਸਾਰੀ ਟੁੱਟ ਕੇ ਚਲੀ ਗਈ। bjp ਦਾ ਤਾਂ ਇੱਕ ਕਾਰਜਕਰਤਾ ਵਾਰਡ ਲੈਵਲ ਦਾ ਟੁੱਟਦਾ ਨਹੀਂ ਕਦੀ। ਇਹਦਾ ਮਤਲਬ bjp ਨੂੰ ਖੁਰ ਲੱਗ ਗਿਆ, congress ਵਾਲੀ ਬਿਮਾਰੀ ਲੱਗ ਗਈ ਆ। ਇਹ ਜਿਹੜੀ congress ਵਾਲੀ ਬਿਮਾਰੀ ਲੱਗੀ ਹੈ ਨਾ, ਇਹ ਕਾਂਗਰਸੀਕਰਨ ਕਰਕੇ ਲੱਗੀ, ਕਿਉਂਕਿ ਇੱਥੇ ਕਾਂਗਰਸੀ ਆ ਗਏ ਨੇ, ਕਾਂਗਰਸੀਆਂ ਦਾ ਰਾਜ ਆ ਗਿਆ। ਉਹਦੇ ਨਾਲ ਵਰਕਰ ਜਿਹੜੇ ਆ ਹੁਣ ਆਇਆ ਰਾਮ ਗਿਆ ਰਾਮ, ਪਾਰਟੀ ਲੈ ਲਈ, ਪੈਸੇ ਲੈ ਲਏ, ਵਿਕ ਗਏ। ਯਾਰ ਕਿੱਥੇ ਲਿਆ ਕੇ ਖੜ੍ਹਾ ਕਰਤਾ bjp ਦੇ ਵੋਟ ਬੈਂਕ ਨੂੰ, ਤੁਸੀਂ ਦੇਖੋ। ਇਹਦਾ ਮਤਲਬ ਤੁਹਾਡਾ ਵਰਕਰ ਜਿਹੜਾ ਪਾਰਟੀ ਪ੍ਰਤੀ ਲਾਇਲ ਨਹੀਂ ਰਿਹਾ ਤੇ ਉਹ ਪ੍ਰਧਾਨ ਦਾ ਹੀ ਕਸੂਰ ਆ।
ਤੇ ਇਹੋ ਜੀ ਇਹੋ ਜਿਹੀ ਸਿਚੁਏਸ਼ਨ ਵਿੱਚ ਇਦਾਂ ਦੇ ਲੀਡਰਾਂ ਨੂੰ congress ਦੁਬਾਰਾ ਆਪਣੇ ਗਲ ਪਾਉਣਾ ਚਾਹੂਗੀ ਫਿਰ?
congress ਕੋਲ ਇੱਦਾਂ ਦੇ ਬਥੇਰੇ ਆ ਜੀ। ਦੇਖੋ, ਮੇਰੀ ਗੱਲ ਨਹੀਂ ਸਮਝਦੇ ਪਏ। congress ਕੋਲ ਲੀਡਰਸ਼ਿਪ ਦੀ ਕਮੀ ਨਹੀਂ ਹੈ। ਪ੍ਰਗਟ ਸਿੰਘ ਬੈਠੇ, ਰਾਣਾ ਗੁਰਜੀਤ ਬੈਠੇ, congress ਕੋਲ ਲੀਡਰਸ਼ਿਪ ਦੀ ਕਮੀ ਨਹੀਂ ਪੰਜਾਬ 'ਚ। ਕੁਲਜੀਤ ਨਾਗਰਾ ਬੈਠੇ ਆ, ਠੀਕ ਹੈ ਨਾ। ਇਹਨਾਂ ਕੋਲ ਤਾਂ ਮੈਂ ਆਪ ਕਹਿੰਦਾ congress ਤਾਂ ਇੱਕ ਨਰਸਰੀ ਹੈ ਪੰਜਾਬ 'ਚ। ਪੰਜਾਬ 'ਚੋਂ ਨਰਸਰੀ ਆ, ਬੂਟੇ ਉਗਾਉਂਦੀ ਆ ਤੇ ਬੂਟੇ ਉੱਗ ਕੇ ਜਦੋਂ ਫਲ ਆਉਂਦੇ ਆ, ਦੂਜੇ ਬੰਦੇ ਲੈ ਵੀ ਜਾਣ ਬੂਟਾ। ਤੇ congress ਕੋਲ ਬਥੇਰੇ ਆ ਯਾਰ ਪੰਜਾਬ ਦੇ ਵਿੱਚ। congress ਕੋਲ ਲੀਡਰਸ਼ਿਪ ਦੀ ਕੋਈ ਕਮੀ ਨਹੀਂ ਹੈ, ਇੱਕ ਗੱਲ ਸੁਣ ਲਓ। ਔਰ ਦੂਜੀ ਜਿਹੜੀ ਗੱਲ ਨਾ ਮੈਂ ਤੁਹਾਨੂੰ ਇੱਥੇ ਜ਼ਿਕਰ ਕਰਨਾ ਚਾਹੁੰਦਾ ਕਿ ਪੰਜਾਬ ਦੇ ਵਿੱਚ ਲੋਕ ਜਿਹੜੇ ਆ ਉਹ ਬਹੁਤ ਸਿਆਣੇ ਆ, ਲੋਕ ਬੜਾ ਸੋਚ ਸਮਝ ਕੇ ਵੋਟ ਪਾਉਂਦੇ ਆ। ਔਰ ਇੰਨਾ ਕੁਛ ਹੋਣ ਦੇ ਬਾਵਜੂਦ ਵੀ congress ਛੱਬੀ ਪਰਸੈਂਟ 'ਤੇ ਖੜ੍ਹੀ ਹੈ ਤੇ ਇਹਦੇ ਕੋਈ ਮਾਇਨੇ ਆ।
ਅੱਛਾ, ਅੰਤ ਵਿੱਚ ਮੈਂ ਆਹੀ ਪੁੱਛਾਂਗਾ ਡਾਕਟਰ ਸਾਹਿਬ ਕਿ ਤੁਹਾਨੂੰ ਕੀ ਲੱਗਦਾ ਕਿ ਕਿਹੜਾ ਲੀਡਰ ਐਵੇਂ ਦਾ ਹੈਗਾ ਜਿਹੜਾ ਇਸ ਸੀਟ ਤੇ ਬਹਿ ਸਕਦਾ ਔਰ ਬਹਿ ਜਾਵੇਗਾ?
ਨਹੀਂ, ਬਹੁਤ ਨੇ। ਵਿਜੇਇੰਦਰ ਸਿੰਗਲਾ ਤਾਂ ਚਲੋ ਚੈੱਕ ਐਂਡ ਬੈਲੈਂਸ ਹੁੰਦਾ ਪਾਰਟੀ 'ਚ, ਇੱਕ ਜੱਟ ਤੇ ਇੱਕ ਹਿੰਦੂ, ਲੇਕਿਨ ਪੰਜਾਬ ਦੇ ਵਿੱਚ ਪ੍ਰਗਟ ਸਿੰਘ ਹੈ, ਉਹ ਵੀ ਅੱਗੇ ਆ ਸਕਦੇ ਨੇ। ਬਹੁਤ ਪਦਮ ਸ਼੍ਰੀ ਹੈ, ਹਾਕੀ ਦੇ ਕਪਤਾਨ ਰਹੇ ਹੈ, ਦੋ ਵਾਰ ਐਮ ਐਲ ਏ ਜਿੱਤੇ ਨੇ, congress ਦੀ ਟਿਕਟ ਤੋਂ ਸਤਾਰਾਂ 'ਚ ਵੀ ਜਿੱਤ ਗਏ ਆ, ਬਾਈ 'ਚ ਵੀ ਜਿੱਤ ਗਏ ਆ ਤੇ ਪਹਿਲਾਂ ਅਕਾਲੀ ਦਲ ਦੀ ਟਿਕਟ 'ਤੇ ਵੀ ਜਿੱਤੇ ਆ। ਹਾਰ ਤਾਂ ਦੇਖੀ ਨਹੀਂ ਉਹਨਾਂ ਨੇ। ਪ੍ਰਗਟ ਸਿੰਘ ਹੈ, ਰਾਣਾ ਗੁਰਜੀਤ ਹੈ। ਰਾਣਾ ਗੁਰਜੀਤ ਇੱਕ ਵਾਰ ਮੈਨੂੰ ਲੱਗਦਾ ਲੋਕ ਸਭਾ 'ਚ ਸ਼ਾਇਦ ਹਾਰੇ, ਬਾਕੀ ਅਦਰਵਾਈਜ਼ ਤਾਂ ਉਹ ਤਾਂ ਕਦੀ ਜਿੱਤੇ ਹੀ ਆ ਹਰ ਵਾਰ। ਰਾਣਾ ਗੁਰਜੀਤ ਬਹੁਤ ਵਧੀਆ, ਉਹ ਅੱਗੇ ਆ ਸਕਦੇ ਨੇ। ਬਹੁਤ ਲੀਡਰ ਹੈ ਯਾਰ congress ਕੋਲ ਜਿਹੜੇ ਕੁਰਸੀ 'ਤੇ ਬਹਿ ਸਕਦੇ ਨੇ ਔਰ ਬੜੇ ਉਚੇਚੇ ਢੰਗ ਨਾਲ, ਬੜੇ ਚੰਗੇ ਢੰਗ ਨਾਲ ਪਾਰਟੀ ਨੂੰ ਚਲਾ ਵੀ ਸਕਦੇ ਨੇ।
ਠੀਕ, ਬਹੁਤ ਸ਼ੁਕਰੀਆ। ਬਿਲਕੁਲ, congress ਪਾਰਟੀ ਦੇ ਵਿੱਚ ਹੋ ਸਕਦਾ ਕਿ ਆਉਂਦੇ ਦਿਨ ਨੂੰ ਵੱਡਾ ਫੇਰ ਬਦਲ ਦੇਖਣ ਨੂੰ ਮਿਲੇ। ਉਹ ਕੀ ਹੋਵੇਗਾ, ਦੱਸਦੇ ਰਵਾਂਗੇ। ਬਣੇ ਰਹੋ oneindiapunjabi ਤੇ।
Subscribe to One India channel and never miss an update.